ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਤਾਰੂ ਸਿੰਘ ਜੀ ਸਿੱਖ ਧਰਮ ਦੇ ਮਹਾਨ ਸਿੱਖ ਹੋਏ ਹਨ ਤੇ ਉਹਨਾਂ ਦੀ ਸ਼ਹਾਦਤ ਬਾਰੇ ਅਸੀਂ ਸਾਰੇ ਹੀ ਜਾਣੂ ਹਾਂ, ਪਰ ਇਸ ਵੀਡੀਓ ਦੇ ਵਿੱਚ ਅਸੀਂ ਦੱਸਣ ਦੀ ਕੋਸ਼ਿਸ਼ ਕਰਾਂਗੇ ਕਿ ਭਾਈ ਤਾਰੂ ਸਿੰਘ ਜੀ ਦੀ ਸ਼ਹਾਦਤ ਕਿਉਂ ਹੋਈ ਸੀ ਤੇ ਭਾਈ ਤਾਰੂ ਸਿੰਘ ਜੀ ਨੇ ਕੀ ਵਚਨ ਕੀਤੇ ਸਨ ਜੋ ਉਹਨਾਂ ਦੇ ਜਿਉਂਦੇ ਜੀ ਹੀ ਪੂਰੇ ਹੋਏ ਸੀ, ਤੇ ਕਿਵੇਂ ਅਤੇ ਕਿਉਂ ਉਹਨਾਂ ਦੀਆਂ ਜੁੱਤੀਆਂ ਬਾਦਸ਼ਾਹ ਦੇ ਸਿਰ ਦੇ ਵਿੱਚ ਮਾਰੀਆਂ ਗਈਆਂ। ਇਸ ਪੂਰੇ ਇਤਿਹਾਸ ਨੂੰ ਆਖਿਰ ਤੱਕ ਸੁਣੋ ਤੇ ਵੀਡੀਓ ਨੂੰ ਲੋਕਾਂ ਤੱਕ ਸ਼ੇਅਰ ਵੀ ਜ਼ਰੂਰ ਕਰਿਓ। ਮੱਸੇ ਰੰਗੜ ਦੇ ਕਤਲ ਪਿੱਛੋਂ ਸਿੰਘਾਂ ਦਾ ਹਰਮੰਦਰ ਸਾਹਿਬ ਦੇ ਵਿੱਚ ਆਣਾ ਅਸਲੋਂ ਬੰਦ ਹੋ ਗਿਆ। ਸ਼ਾਹੀ ਫੌਜ ਦੇ ਪਹਿਰੇ ਪਹਿਲਾਂ ਨਾਲੋਂ ਹੋਰ ਵੀ ਸਖਤ ਕਰ ਦਿੱਤੇ ਗਏ ਸੀ। ਫਿਰ ਵੀ ਕੋਈ ਸਿੱਧਕੀ ਸਿੱਖ ਰਾਤ ਬਿਰਾਤੇ ਆਉਂਦੇ ਤੇ ਇਸ਼ਨਾਨ ਕਰਕੇ ਜੰਗਲਾਂ ਦੇ ਵਿੱਚ ਵਾਪਸ ਚਲੇ ਜਾਂਦੇ। ਉਸ ਸਮੇਂ ਦਰਬਾਰ ਸਾਹਿਬ ਦੇ ਸਰੋਵਰ ਦੇ ਵਿੱਚ ਇਸ਼ਨਾਨ ਕਰਨਾ ਆਪਣੀ ਜਾਨ ਦੇ ਨਾਲ ਖੇਡਣੇ ਵਰਗਾ ਹੁੰਦਾ ਸੀ। ਤੇ ਅਜਿਹੀਆਂ ਖਬਰਾਂ ਸੁਣਨ ਤੋਂ ਬਾਅਦ ਸਰਕਾਰ ਚੌਧਰੀਆਂ ਦੇ ਉੱਪਰ ਹੋਰ ਜ਼ਿਆਦਾ ਸਖਤੀ ਵਰਤਣ ਲੱਗ ਗਈ ਤੇ ਉਹਨਾਂ ਨੂੰ ਇਹ ਆਖਣ ਲੱਗੀ ਕਿ ਤੁਸੀਂ ਜਾਣਬੁੱਝ ਕੇ ਸਿੰਘਾਂ ਨੂੰ ਸਾਡੇ ਕੋਲ ਨਹੀਂ ਫੜਾਉਂਦੇ। ਤਾਂ ਫਿਰ ਚੁਗਲਾਂ ਨੇ ਘਰਾਂ ਦੇ ਵਿੱਚ ਸ਼ਾਂਤੀ ਨਾਲ ਵਸਦੇ ਹੋਏ ਸਿੰਘਾਂ ਨੂੰ ਫੜਾਉਣਾ ਸ਼ੁਰੂ ਕਰ ਦਿੱਤਾ। ਇਸੇ ਤਰੀਕੇ ਦੇ ਨਾਲ ਅਨੇਕਾਂ ਧਰਮੀ ਸਿੰਘ ਸ਼ਹੀਦ ਕਰਵਾ ਦਿੱਤੇ ਗਏ ਤੇ ਸਰਕਾਰ ਦੇ ਵੱਲੋਂ ਫਤਵੇ ਵੀ ਜਾਰੀ ਕਰ ਦਿੱਤੇ ਗਏ ਕਿ ਕੋਈ ਵੀ ਅਗਰ ਸਿੱਖਾਂ ਦੀ ਮਦਦ ਕਰੇਗਾ ਤੇ ਉਸ ਨੂੰ ਮਾਰ ਦਿੱਤਾ ਜਾਏਗਾ ਤੇ ਕੋਈ ਵੀ ਸਿੰਘਾਂ ਨੂੰ ਦਾਣਾ ਪਾਣੀ ਨਹੀਂ ਛਕਾਏਗਾ। ਐਸੀ ਤਰੀਕੇ ਦੇ ਨਾਲ ਭਗਤ ਨਿਰੰਜਣੀਏ ਨੇ ਭਾਈ ਤਾਰੂ ਸਿੰਘ ਜੀ ਦੇ ਵਿਰੋਧ ਜਾ ਕੇ ਸਰਕਾਰ ਨੂੰ ਉਹਨਾਂ ਦੀ ਚੁਗਲੀ ਲਗਾ ਦਿੱਤੀ। ਭਾਈ ਸਾਹਿਬ ਪਿੰਡ ਪੂਲਾ ਦੇ ਵਸਨੀਕ ਸੀ। ਉਹ ਬਹੁਤ ਹੀ ਭਜਨੀਕ ਤੇ ਸਾਧੂ ਸੁਭਾਅ ਦੇ ਸਿੱਖ ਸੀ ਤੇ ਉਹ ਖੇਤੀਬਾੜੀ ਕਰਦੇ ਸੀ ਤੇ ਜੋ ਉਹਨਾਂ ਨੂੰ ਪੈਸੇ ਮਿਲਦੇ ਉਸ ਦੇ ਨਾਲ ਲੰਗਰ ਦੀ ਸੇਵਾ ਕਰਦੇ ਸੀ। ਤੇ ਉਹਨਾਂ ਦੇ ਪਰਿਵਾਰ ਦੇ ਵਿੱਚ ਸਿਰਫ ਤਿੰਨ ਹੀ ਜਣ ਸੀ, ਇੱਕ ਉਹ, ਉਹਨਾਂ ਦੀ ਮਾਤਾ ਜੀ ਤੇ ਉਹਨਾਂ ਦੀ ਭੈਣ। ਤੇ ਉਹ ਜੰਗਲਾਂ ਦੇ ਵਿੱਚ ਜਾ ਕੇ ਫੌਜੀ ਸਿੰਘਾਂ ਨੂੰ ਪ੍ਰਸ਼ਾਦੇ ਛਕਾਉਂਦੇ ਸੀ। ਭਗਤ ਨਿਰੰਜਨੀਏ ਨੇ ਖਾਨ ਬਹਾਦਰ ਨੂੰ ਭਾਈ ਤਾਰਾ ਸਿੰਘ ਜੀ ਦੇ ਵਿਰੋਧ ਕੀਤਾ ਤੇ ਉਹਨਾਂ ਨੂੰ ਗ੍ਰਿਫਤਾਰ ਕਰਵਾ ਦਿੱਤਾ। ਤਾਂ ਫਿਰ ਭਾਈ ਤਾਰੂ ਸਿੰਘ ਜੀ ਨੂੰ ਗ੍ਰਿਫਤਾਰ ਕਰਨ ਲਈ ਸਰਕਾਰ ਦੇ ਵੱਲੋਂ ਕਈ ਲੋਕ ਆਉਂਦੇ ਨੇ ਤੇ ਫਿਰ ਉਹਨਾਂ ਨੂੰ ਗ੍ਰਿਫਤਾਰ ਕਰਕੇ ਲਾਹੌਰ ਲੈ ਕੇ ਜਾਇਆ ਜਾਂਦਾ ਹੈ। ਤੇ ਸਫ਼ਰ ਲੰਬਾ ਹੋਣ ਕਰਕੇ ਉਹਨਾਂ ਨੂੰ ਰਾਤ ਨੂੰ ਕਈ ਥਾਵਾਂ ਤੇ ਰੁਕਣਾ ਪਿਆ ਤੇ ਉਹ ਰਾਤ ਨੂੰ ਭਟਾਣੀ ਰੁਕਦੇ ਨੇ। ਤੇ ਜਦ ਭਟਾਣੀ ਦੇ ਸਿੰਘਾਂ ਨੂੰ ਭਾਈ ਤਾਰੂ ਸਿੰਘ ਜੀ ਦੀ ਗ੍ਰਿਫਤਾਰੀ ਬਾਰੇ ਪਤਾ ਲੱਗਦਾ ਹੈ ਤੇ ਤਾਂ ਉਹ ਸੈਨਿਕਾਂ ਨੂੰ ਰਿਸ਼ਵਤ ਦੇ ਕੇ ਭਾਈ ਤਾਰੂ ਸਿੰਘ ਜੀ ਦੇ ਨਾਲ ਮਿਲਦੇ ਨੇ। ਤੇ ਜਦ ਭਟਾਣੀ ਦੇ ਸਿੰਘਾਂ ਨੇ ਭਾਈ ਤਾਰੂ ਸਿੰਘ ਜੀ ਦੇ ਸਾਹਮਣੇ ਇੱਕ ਇੱਛਾ ਪ੍ਰਗਟ ਕੀਤੀ ਕਿ ਉਹ ਸੈਨਿਕਾਂ ਨੂੰ ਰਿਸ਼ਵਤ ਦੇ ਕੇ ਭਾਈ ਜੀ ਨੂੰ ਛੁਡਾ ਸਕਦੇ ਨੇ, ਪਰ ਭਾਈ ਜੀ ਨੇ ਇਸ ਚੀਜ਼ ਲਈ ਮਨਾ ਕਰ ਦਿੱਤਾ ਤੇ ਇਹ ਆਖਿਆ ਇਸ ਦੇ ਨਾਲ ਭੰਡਾਰੀ ਦੇ ਸਿੰਘਾਂ ਦੇ ਸਿਰ ਦੇ ਉੱਪਰ ਖਤਰਾ ਮੰਡਰਾ ਸਕਦਾ ਹੈ। ਅੰਤ ਭਾਈ ਤਾਰੂ ਸਿੰਘ ਜੀ ਲਾਹੌਰ ਖਾਨ ਜ਼ਕਰੀਆ ਖਾਨ ਦੇ ਸਾਹਮਣੇ ਪੇਸ਼ ਕੀਤੇ ਗਏ। ਉਸ ਨੇ ਭਾਈ ਤਾਰੂ ਸਿੰਘ ਜੀ ਨੂੰ ਬਾਗੀ ਸਿੱਖਾਂ ਦੀ ਮਦਦ ਕਰਨ ਦੇ ਇਲਜ਼ਾਮ ਦੇ ਵਿੱਚ ਉਹਨਾਂ ਨੂੰ ਸਜ਼ਾ ਸੁਣਾ ਦਿੱਤੀ ਜਾਂ ਫਿਰ ਇਸਲਾਮ ਕਬੂਲ ਕਰਨ ਦਾ ਪ੍ਰਸਤਾਵ ਰੱਖਿਆ। ਭਾਈ ਜੀ ਨੇ ਇਸਲਾਮ ਧਰਮ ਕਬੂਲ ਕਰਨ ਤੋਂ ਮਨਾ ਕਰ ਦਿੱਤਾ ਤਾਂ ਭਾਈ ਸਾਹਿਬ ਜੀ ਨੂੰ ਚਰਖੜੀ ਤੇ ਚੜਾ ਕੇ ਲਹੂ ਲਹਾਨ ਕਰ ਦਿੱਤਾ ਗਿਆ। ਸਿਦਕੀ ਫਿਰ ਵੀ ਧਰਮ ਨਾ ਹਾਰਿਆ। ਉਸ ਤੋਂ ਬਾਅਦ ਸਰਕਾਰ ਨੇ ਭਾਈ ਤਾਰੂ ਸਿੰਘ ਜੀ ਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਤੇ ਉਹਨਾਂ ਨੂੰ ਸਜ਼ਾਵਾਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਤੇ ਉਦੋਂ ਤੱਕ ਮੱਸੇ ਰੰਗੜ ਨੂੰ ਸੋਧਾ ਲਾਉਣ ਵਾਲੇ ਭਾਈ ਮਹਿਤਾਬ ਸਿੰਘ ਜੀ ਵੀ ਪਿੰਡ ਆ ਚੁੱਕੇ ਸੀ, ਪਰ ਚੁਗਲਖੋਰਾਂ ਦੇ ਵੱਲੋਂ ਉਹਨਾਂ ਦੀ ਵੀ ਚੁਗਲੀ ਲਾ ਦਿੱਤੀ ਗਈ ਸੀ ਤੇ ਉਹਨਾਂ ਨੂੰ ਵੀ ਗ੍ਰਿਫਤਾਰ ਕਰਵਾ ਦਿੱਤਾ ਗਿਆ ਸੀ ਤੇ ਉਹਨਾਂ ਨੂੰ ਵੀ ਲਾਹੌਰ ਖਾਨ ਬਹਾਦਰ ਦੇ ਸਾਹਮਣੇ ਪੇਸ਼ ਕੀਤਾ ਗਿਆ ਤੇ ਉਹਨਾਂ ਦੇ ਸਾਹਮਣੇ ਵੀ ਇਹ ਪ੍ਰਸਤਾਵ ਰੱਖਿਆ ਗਿਆ ਕਿ ਜਾਂ ਤਾਂ ਤੁਸੀਂ ਇਸਲਾਮ ਕਬੂਲ ਕਰ ਲਓ ਜਾਂ ਫਿਰ ਸ਼ਹੀਦ ਹੋ ਜਾਓ। ਜਿਹੜੇ ਸ਼ਹੀਦ ਹੋਣ ਵਾਸਤੇ ਹੀ ਪੈਦਾ ਹੋਏ ਹੋਣ, ਉਹ ਕਿਵੇਂ ਆਪਣਾ ਧਰਮ ਛੱਡ ਸਕਦੇ ਨੇ? ਇਸਲਾਮ ਧਰਮ ਨੂੰ ਕਬੂਲ ਨਾ ਕਰਨ ਕਰਕੇ ਉਹਨਾਂ ਨੂੰ ਵੀ ਚਰਖੜੀ ਤੇ ਚੜਾ ਦਿੱਤਾ ਗਿਆ ਤੇ ਉਹਨਾਂ ਨੂੰ ਵੀ ਸ਼ਹੀਦ ਕਰ ਦਿੱਤਾ ਗਿਆ। ਐਸੀ ਸਮੇਂ ਹੀ ਭਾਈ ਦਿਆਲ ਸਿੰਘ ਜੀ ਸੈਸਰੇ ਵਾਲਾ ਜੀ, ਉਹਨਾਂ ਨੂੰ ਵੀ ਚਰਖੜੀ ਤੇ ਚੜਾ ਕੇ ਸ਼ਹੀਦ ਕਰਵਾ ਦਿੱਤਾ ਗਿਆ ਤੇ ਸਰਦਾਰ ਗਰਜਾ ਸਿੰਘ ਜੀ ਨੂੰ ਸੂਲੀ ਤੇ ਚੜਾ ਦਿੱਤਾ ਗਿਆ। ਇਹ ਸਭ ਚੀਜ਼ਾਂ ਭਾਈ ਤਾਰੂ ਸਿੰਘ ਜੀ ਦੇ ਸਾਹਮਣੇ ਹੀ ਕੀਤੀਆਂ ਗਈਆਂ ਸੀ ਤੇ ਇਹ ਸਭ ਉਹਨਾਂ ਦੇ ਸਾਹਮਣੇ ਤਾਂ ਕੀਤਾ ਗਿਆ ਸੀ ਤਾਂ ਕਿ ਉਹ ਇਹ ਚੀਜ਼ਾਂ ਦੇਖ ਕੇ ਡਰ ਜਾਣ ਤੇ ਉਹ ਇਸਲਾਮ ਕਬੂਲ ਕਰ ਲੈਣ। ਤੇ ਕੁਝ ਸਮੇਂ ਬਾਅਦ ਭਾਈ ਤਾਰੂ ਸਿੰਘ ਜੀ ਦੀ ਇੱਕ ਵਾਰ ਫਿਰ ਤੋਂ ਦਰਬਾਰ ਦੇ ਵਿੱਚ ਪੇਸ਼ੀ ਹੁੰਦੀ ਹੈ ਤੇ ਉਹਨਾਂ ਨੂੰ ਕਈ ਸਾਰੇ ਲਾਲਚ ਦਿੱਤੇ ਗਏ, ਪਰ ਗੁਰੂ ਦੇ ਸਿੰਘ ਨੇ ਸਿੱਖੀ ਨਹੀਂ ਛੱਡੀ। ਤੇ ਖਾਨ ਬਹਾਦਰ ਨੇ ਕਾਫੀ ਜ਼ਿਆਦਾ ਮਾਣ ਤੇ ਗੁੱਸੇ ਦੇ ਵਿੱਚ ਇਹ ਆਖਿਆ ਕਿ ਤੂੰ ਜਿਸ ਸਿੱਖੀ ਜਾਂ ਕੇਸਾਂ ਦੀ ਗੱਲ ਕਰਦਾ ਹੈ, ਉਹਨਾਂ ਨੂੰ ਮੈਂ ਜੁੱਤੀ ਮਾਰ ਕੇ ਉਡਾ ਦੇਵਾਂਗਾ। ਅੱਗੋਂ ਭਾਈ ਜੀ ਨੇ ਜੋਸ਼ ਦੇ ਵਿੱਚ ਉੱਤਰ ਦਿੱਤਾ, ਖਾਨ ਬਹਾਦਰ, ਮੇਰੀ ਸਿੱਖੀ ਕੇਸਾਂ ਸਵਾਸਾਂ ਦੇ ਨਾਲ ਨਿਭ ਜਾਏਗੀ। ਤੇ ਇਹ ਚੀਜ਼ ਸੁਣ ਕੇ ਸੂਬੇਦਾਰ ਨੂੰ ਅੱਗ ਲੱਗ ਗਈ। ਉਸਨੇ ਹੁਕਮ ਦੇ ਕੇ ਮੋਚੀ ਕੋਲੋਂ ਸਣੇ ਕੇਸਾਂ ਦੇ ਨਾਲ ਭਾਈ ਤਾਰੂ ਸਿੰਘ ਜੀ ਦੀ ਖੋਪੜੀ ਲਵਾ ਦਿੱਤੀ ਤੇ ਇਹ ਸਾਕਾ ਨਖਾਸ ਚੌਕ ਦੇ ਵਿੱਚ ਲਾਹੌਰ ਦੇ ਵਿੱਚ ਹੋਇਆ। ਤੇ ਇਹ ਚੀਜ਼ ਦੇਖਣ ਤੋਂ ਬਾਅਦ ਪੂਰੇ ਸ਼ਹਿਰ ਦੇ ਵਿੱਚ ਹਾਹਾਕਾਰ ਮਚ ਗਈ। ਤੇ ਜਦ ਲਾਹੌਰ ਦੇ ਸਿੰਘਾਂ ਨੇ ਸਰਕਾਰ ਦੇ ਅੱਗੇ ਕਾਫੀ ਜ਼ਿਆਦਾ ਬੇਨਤੀ ਕੀਤੀ ਤੇ ਤਾਂ ਭਾਈ ਤਾਰੂ ਸਿੰਘ ਜੀ ਨੂੰ ਉਹਨਾਂ ਦੇ ਹਵਾਲੇ ਕਰ ਦਿੱਤਾ ਗਿਆ। ਤੇ ਇਸ ਹਾਲਤ ਦੇ ਵਿੱਚ ਭਾਈ ਸਾਹਿਬ ਜੀ ਬਾਈ ਦਿਨ ਰਹੇ ਤੇ ਉਹ ਹਰ ਰੋਜ਼ ਗੁਰਬਾਣੀ ਜਪਦੇ ਰਹੇ। ਤੇ ਦੂਸਰੀ ਸਾਈਡ ਖਾਨ ਬਹਾਦਰ ਨੂੰ ਪਿਸ਼ਾਬ ਦਾ ਬਣ ਪੈ ਗਿਆ ਤੇ ਉਸਨੇ ਕਈ ਤਰੀਕੇ ਦੇ ਇਲਾਜ ਕਰਵਾਉਣ ਦੀ ਕੋਸ਼ਿਸ਼ ਕੀਤੀ, ਪਰ ਕੁਝ ਵੀ ਨਹੀਂ ਹੋਇਆ। ਤੇ ਉਸਦੇ ਦਿਲ ਦੇ ਵਿੱਚ ਪੱਕੀ ਬਹਿ ਗਈ ਕਿ ਇਹ ਭਾਈ ਤਾਰੂ ਸਿੰਘ ਜੀ ਦਾ ਹੀ ਸ਼ਰਾਪ ਹੈ। ਉਸਨੇ ਭਾਈ ਸੁਬੇਗ ਸਿੰਘ ਜੰਬਰ ਜੀ ਨੂੰ ਭਾਈ ਤਾਰੂ ਸਿੰਘ ਜੀ ਦੇ ਕੋਲ ਮਾਫੀ ਮੰਗਣ ਨੂੰ ਭੇਜਿਆ ਤੇ ਭਾਈ ਤਾਰੂ ਸਿੰਘ ਜੀ ਆਖਦੇ ਹਨ ਕਿ ਹੁਣ ਮੇਰੇ ਹੱਥੋਂ ਤੀਰ ਨਿਕਲ ਚੁੱਕਿਆ ਹੈ, ਹੁਣ ਤਾਂ ਅੰਮ੍ਰਿਤਸਰ ਜਾਓ ਤੇ ਪੰਥ ਪਾਸ ਬੇਨਤੀ ਕਰੋ। ਸਰਦਾਰ ਸੁਬੇਗ ਸਿੰਘ ਜੀ ਖਾਨ ਬਹਾਦਰ ਵੱਲੋਂ ਨਜ਼ਰਾਨਾ ਲੈ ਕੇ ਅੰਮ੍ਰਿਤਸਰ ਪੁੱਜੇ ਤੇ ਅੱਗੇ ਅਕਾਲ ਬੁੰਗੇ ਬੁੱਢੇ ਦਲ ਦਾ ਉਦਾਰਾ ਸੀ ਤੇ ਉਹਨਾਂ ਨੇ ਨਵਾਬ ਕਪੂਰ ਸਿੰਘ ਜੀ ਦੇ ਸਾਹਮਣੇ ਬੇਨਤੀ ਕੀਤੀ। ਅੰਤ ਸਾਰੇ ਪੰਥ ਨੇ ਗੁਰੂ ਅੱਗੇ ਅਰਦਾਸ ਕੀਤੀ ਤੇ ਭਾਈ ਨਵਾਬ ਕਪੂਰ ਸਿੰਘ ਜੀ ਨੇ ਆਖਿਆ ਕਿ ਭਾਈ ਤਾਰੂ ਸਿੰਘ ਜੀ ਦਾ ਸਰਾਪ ਅਸਲੋਂ ਤਾਂ ਟਲੇਗਾ ਨਹੀਂ, ਪਰ ਜੇਕਰ ਖਾਨ ਬਹਾਦਰ ਭਾਈ ਤਾਰੂ ਸਿੰਘ ਜੀ ਦੀ ਜੁੱਤੀ ਖਾਏਗਾ ਤੇ ਉਸ ਨੂੰ ਪਿਸ਼ਾਬ ਆ ਜਾਵੇਗਾ। ਸਰਦਾਰ ਸੁਬੇਗ ਸਿੰਘ ਜੀ ਨੇ ਸਾਰੀ ਗੱਲ ਖਾਨ ਬਹਾਦਰ ਨੂੰ ਦੱਸੀ। ਉਹਨੇ ਇੰਨਾ ਹੀ ਗਨੀਮਤ ਸਮਝਿਆ ਤੇ ਜਦੋਂ ਜਦੋਂ ਖਾਨ ਬਹਾਦਰ ਦੇ ਸਿਰ ਤੇ ਉਹ ਜੁੱਤੀ ਪੈਂਦੀ, ਤਿਉਂ ਤਿਉਂ ਉਸ ਨੂੰ ਆਰਾਮ ਆਂਦਾ ਤੇ ਪਿਸ਼ਾਬ ਖੁੱਲ ਕੇ ਆਂਦਾ। ਇਸ ਉਪਕਾਰ ਬਦਲੇ ਸਰਦਾਰ ਸੁਬੇਗ ਸਿੰਘ ਜੀ ਨੂੰ ਲਾਹੌਰ ਦਾ ਕੋਤਵਾਲ ਬਣਾ ਦਿੱਤਾ ਗਿਆ, ਜਿਸ ਨੇ ਚਰਖੇ, ਸੂਲੀ ਆਦਿ ਸੇਵਾਵਾਂ ਬੰਦ ਕਰ ਦਿੱਤੀਆਂ ਤੇ ਉਹਨਾਂ ਨੇ ਸਿੰਘਾਂ ਲਈ ਹੋਰ ਵੀ ਕਈ ਸਾਰੇ ਕੰਮ ਕੀਤੇ। ਖੂਹਾਂ ਦੇ ਵਿੱਚ ਪਏ ਹੋਏ ਸਿੰਘਾਂ ਦੇ ਸਿਰਾਂ ਨੂੰ ਬਾਹਰ ਕੱਢਿਆ ਗਿਆ ਤੇ ਉਸ ਸਮੇਂ ਲਾਹੌਰ ਦੇ ਨਿਖਾਸ ਚੌਂਕ ਦੇ ਵਿੱਚ ਦਰਵਾਜ਼ਿਆਂ ਦੇ ਉੱਪਰ ਸਿੰਘਾਂ ਦੀਆਂ ਦੇਹਾਂ ਤੇ ਉਹਨਾਂ ਦੇ ਸਿਰ ਟੰਗੇ ਜਾਂਦੇ ਸੀ ਤੇ ਫਿਰ ਸਰਦਾਰ ਸੁਬੇਗ ਸਿੰਘ ਨੇ ਉਹਨਾਂ ਦੇਹਾਂ ਦਾ ਤੇ ਉਹਨਾਂ ਸਿਰਾਂ ਦਾ ਸੰਸਕਾਰ ਕਰਵਾਇਆ ਤੇ ਉਹਨਾਂ ਨੇ ਸ਼ਹੀਦਾਂ ਦੀਆਂ ਯਾਦਗਾਰਾਂ ਕਾਇਮ ਕੀਤੀਆਂ। ਅੰਤ ਕਈ ਦਿਨ ਕੀਤੇ ਕਰਮਾਂ ਦਾ ਫਲ ਭੋਗ ਕੇ ਸੂਬੇਦਾਰ ਖਾਨ ਬਹਾਦਰ ਜ਼ਕਰੀਆ ਖਾਨ ਪਹਿਲੀ ਜੁਲਾਈ ਸਤਾਰਾਂ ਸੌ ਪੰਤਾਲੀ ਈਸਵੀ ਨੂੰ ਮਰਿਆ। ਤੇ ਇਹ ਗੱਲ ਜਦ ਭਾਈ ਤਾਰੂ ਸਿੰਘ ਜੀ ਕੋਲ ਪੁੱਜੀ ਤਾਂ ਉਹ ਜਪਜੀ ਸਾਹਿਬ ਦਾ ਪਾਠ ਕਰਕੇ ਆਪਣਾ ਸਰੀਰ ਤਿਆਗ ਗਏ ਤੇ ਉੱਥੇ ਅੱਜ ਵੀ ਭਾਈ ਸਾਹਿਬ ਜੀ ਦਾ ਇੱਕ ਗੁਰਦੁਆਰਾ ਸਾਹਿਬ ਸਥਿਤ ਹੈ। ਤੇ ਜੇਕਰ ਤੁਹਾਨੂੰ ਇਹ ਵੀਡੀਓ ਇਨਫੋਰਮੇਟਿਵ ਲੱਗੀ ਹੋਏ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦੇ ਨਾਲ ਸ਼ੇਅਰ ਵੀ ਕਰਿਓ ਤਾਂ ਕਿ ਉਹਨਾਂ ਤੱਕ ਇਹ ਇਤਿਹਾਸ ਪਹੁੰਚ ਪਾਏ। ਧੰਨਵਾਦ।